ਕਿੰਨੀਆਂ ਸਹੇਲੀਆਂ ਇਹਦੀਆਂ?
ਇਹਦੀਆਂ ਮੈਂ ਕਹਾਂ 25-30 ਸਹੇਲੀਆਂ ਹੋਣੀਆਂ ਨੇ।
ਕਹਾਂ 25-30 ਸਹੇਲੀਆਂ ਹੋਣੀਆਂ ਨੇ।
ਹੈਂ ਬਾਈ, ਝੂਠ ਬੋਲਦੇ?
ਤੇ ਝੂਠ ਮਾਰਦਾ ਜੀ।
ਝੂਠ ਮਾਰਦਾ ਜੀ।
ਸਕੂਲ ਦੀਆਂ ਜਵਾਕੜੀਆਂ ਘੁੰਮਦੀਆਂ ਨੇ ਇੱਥੇ ਬੁਆਏਫ੍ਰੈਂਡਾਂ ਦੇ ਨਾਲ, ਉਹਨਾਂ ਬਾਰੇ ਕੀ ਕਹਿਣਾ?
ਉਹਨਾਂ ਬਾਰੇ ਜੀ, ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਵਿਗਾੜਿਆ ਹੋਇਆ।
ਘਰਦਿਆਂ ਨੇ ਉਹਨਾਂ ਨੂੰ ਵਿਗਾੜਿਆ ਹੋਇਆ।
ਸੱਚੀ ਆਖੀਏ ਤੁਹਾਨੂੰ ਤਾਂ।
ਤੁਹਾਡੇ ਨੇ ਬੜਾ ਸਵਾਰ ਲਿਆ ਤੁਹਾਨੂੰ।
ਨਹੀਂ, ਆਹੀ ਤਾਂ।
ਜੀ ਤਾਂ ਬਹੁਤ ਕਰਦਾ ਭਾਈ, ਹੁਣ ਵੀ ਜੀ ਜਾ ਕਰਦਾ।
ਐ ਨਹੀਂ, ਬਗਾਨੀਆਂ ਧੀਆਂ ਤੇ ਐ ਨਜ਼ਰ ਨਹੀਂ ਰੱਖਣੀ।
ਨਹੀਂ ਨਹੀਂ, ਫੀਲਿੰਗ ਕੰਟਰੋਲ ਕਰ ਲੈਂਦੇ ਆ।
ਫੀਲਿੰਗ ਕੰਟਰੋਲ ਕਰ ਲੈਂਦੇ ਆ।
ਘਰਦਿਆਂ ਨੇ ਉਹਨਾਂ ਨੂੰ ਵਿਗਾੜਿਆ ਹੋਇਆ।
ਬਾਈ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਸਾਹਿਲ ਜੀ।
ਕਿੰਨੀਆਂ ਸਹੇਲੀਆਂ ਫਿਰ?
ਸਹੇਲੀ ਤਾਂ ਇੱਕ ਵੀ ਨਹੀਂ ਜੀ, ਬੈਠੇ ਆ।
ਯਾਰ, ਕੱਲ ਵੈਲੈਂਟਾਈਨ ਆ ਤੇ ਤੁਸੀਂ ਸਹੇਲੀ ਨਹੀਂ ਬਣਾਈ ਕੋਈ?
ਵੈਲੈਂਟਾਈਨ ਨਹੀਂ ਮੰਨਦੇ ਨਹੀਂ ਸਾਡੇ ਵਰਗੇ ਤਾਂ ਕਿੱਥੇ ਵੈਲੈਂਟਾਈਨ ਭਾਈ।
ਕਿਉਂ, ਕੁੜੀਆਂ ਭਾਅ ਨਹੀਂ ਦਿੰਦੀਆਂ?
ਦੇਖਦੀ ਨਹੀਂ।
ਦੇਖਦੀ ਨਹੀਂ ਭਾਈ, ਦੇਖਦੀ ਨਹੀਂ ਕੁੜੀਆਂ।
ਭਾਊ, ਝੂਠ ਮਾਰਨ ਡਿਆ ਇਹ।
ਕਿੰਨੀਆਂ ਸਹੇਲੀਆਂ ਇਹਦੀਆਂ?
ਇਹਦੀਆਂ ਮੈਂ ਕਹਾਂ 25-30 ਸਹੇਲੀਆਂ ਹੋਣੀਆਂ ਨੇ।
ਹੈਂ ਬਾਈ, ਝੂਠ ਬੋਲਦੇ?
ਤੇ ਝੂਠ ਮਾਰਦਾ ਜੀ।
ਤੇ ਤੁਹਾਡੀਆਂ ਕਿੰਨੀਆਂ?
ਨਹੀਂ, ਮੇਰੀ ਹੈ ਨਹੀਂ।
ਭਾਈ, ਹੁਣ ਇਹ ਝੂਠ ਬੋਲਦਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਟੂ
ਆਪਾਂ ਕਦੇ ਅੱਖ ਚੱਕ ਕੇ ਨੀਤ ਨਹੀਂ ਮਾੜੀ ਰੱਖੀ ਕਿਸੇ ਤੇ ਯਾਰ, ਤਾਂ ਕਰਕੇ ਬਣਿਆ ਨਹੀਂ ਕੀ।
ਕਿਆ ਬਾਤ ਹੈ, ਝੂਠ ਬੋਲਦਾ।
ਬਾਈ, ਆਹ ਵੀਡੀਓ ਵਾਇਰਲ ਹੋ ਜੂਗੀ ਫਿਰ ਤਾਂ ਮੈਂ ਕਹਿੰਦਾ।
ਉਹਨੂੰ ਸੱਚੀ ਕਹਿੰਦਾ ਨਹੀਂ ਆ, ਇਹਦੀ ਹੈਗੀ, ਇਹਦੀ ਹੈਗੀ।
ਯਾਰ, ਇੱਕ ਮਿੰਟ, ਆਹ ਰੋਜ਼ ਗਾਰਡਨ ਦੇ ਵਿੱਚ ਇੰਨੇ ਭੂੰਡ ਆਸ਼ਿਕ ਫਿਰਦੇ ਨੇ, ਉਹਨਾਂ ਨੂੰ ਦੇਖ ਕੇ ਗੁੱਸਾ ਨਹੀਂ ਚੜਦਾ?
ਚੜਦਾ ਭਾਈ, ਜੀ ਕਰਦਾ ਚਾਂਟੇ ਮਾਰਾਂ ਮੈਂ ਚ, ਪਰ
ਫਿਰ ਇਦਾਂ ਨਹੀਂ ਦਿਲ ਕਰਦਾ ਵੀ ਕਿਹਦੀ ਸਹੇਲੀ ਲੈ ਲਈਏ?
ਜੀ ਤਾਂ ਬਹੁਤ ਕਰਦਾ ਭਾਈ, ਹੁਣ ਵੀ ਜੀ ਜਾ ਕਰਦਾ।
ਐ ਨਹੀਂ, ਬਗਾਨੀਆਂ ਧੀਆਂ ਤੇ ਐ ਨਜ਼ਰ ਨਹੀਂ ਰੱਖਣੀ।
ਨਹੀਂ ਨਹੀਂ, ਫੀਲਿੰਗ ਕੰਟਰੋਲ ਕਰ ਲੈਂਦੇ ਆ ਭਾਈ। ਹੋਰ ਜੀ।
ਫਿਰ ਜਿਹੜੇ ਆਹ ਸਕੂਲ ਦੀਆਂ ਜਵਾਕੜੀਆਂ ਘੁੰਮਦੀਆਂ ਨੇ ਇੱਥੇ ਬੁਆਏਫ੍ਰੈਂਡਾਂ ਦੇ ਨਾਲ, ਉਹਨਾਂ ਬਾਰੇ ਕੀ ਕਹਿਣਾ?
ਉਹਨਾਂ ਬਾਰੇ ਜੀ, ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਵਿਗਾੜਿਆ ਹੋਇਆ। ਸੱਚੀ ਆਖੀਏ ਤੁਹਾਨੂੰ ਤਾਂ।
ਤੁਹਾਡੇ ਨੇ ਬੜਾ ਸਵਾਰ ਲਿਆ ਤੁਹਾਨੂੰ।
ਨਹੀਂ, ਆਹੀ ਤਾਂ ਨਹੀਂ, ਅਸੀਂ ਤਾਂ ਭਾਈ ਠੀਕ ਆ, ਅਸੀਂ ਠੀਕ ਆ ਜੀ, ਕੰਮ ਕਾਰ ਕਰਦੇ ਵਧੀਆ ਜੀ। ਅਸੀਂ ਤਾਂ ਫਿਰ ਕੱਲੇ ਕੱਲੇ ਸਿੰਗਲ ਸਿੰਗਲ Bachelor, ਅਸੀਂ ਤਾਂ ਨਾ ਕੋਈ ਸਾਡੀ ਸਹੇਲੀ ਆ, ਨਾ ਕੋਈ ਹੈ ਜੀ।
ਸਾਡੀ ਕੋਈ ਨਹੀਂ ਜੀ ਸਹੇਲੀ ਨਹੀਂ।
ਸੈਰ ਕਰਨ ਆਏ ਆ ਇੱਥੇ, ਆਪਾਂ ਕਿਹੜੀ ਸਹੇਲੀ ਲੈ ਕੇ ਆਏ ਜੀ ਉਹਦੇ ਚ ਫੋਨ ਡਾਸ
ਅਸੀਂ ਉਹ ਆਏ ਆ ਜੀ, ਬਾਕੀ ਭਾਈ ਹੁਣਾਂ ਦੀ ਸਹੇਲੀ ਆ ਜੀ, ਇਹਨਾਂ ਨੂੰ ਪੁੱਛ ਸਕਦੇ ਹੋ ਜੀ, ਇੱਧਰ ਵੀ ਨੇ ਜੀ।
ਯਾਰ, ਇਹ ਤਾਂ ਸਕੂਲ ਦੇ ਜਵਾਕ ਹੀ ਲੱਗਦੇ ਮੈਨੂੰ।
ਮੈਂ ਸਕੂਲ ਦੇ ਪੜ੍ਹਦਾ।
ਕਿਹੜੀ ਕਲਾਸ 'ਚ?
10th class.
ਝੂਠ ਮਾਰਦਾ ਹੈ।
10th class.
ਝੂਠ ਕੁਛ ਨਹੀਂ ਮਾਰਦਾ ਜੀ, ਵਿਹਲੜ ਆ।
ਅੱਛਾ, ਪੜ੍ਹਾਈ ਛੱਡਤੀ?
ਨਹੀਂ, ਪੜ੍ਹਦਾ ਵਾਂ ਹਲੇ ਮੈਂ ਸਕੂਲ 10th class ਚੱਲ, ਦੱਸ ਕਿੱਦਾਂ ਦੀਆਂ ਗੱਲਾਂ ਕਰ।
ਝੂਠ ਮਾਰਨ ਡਿਆ ਸਰੇ ਸਰ ਜੀ, ਤੁਹਾਡੇ ਸਾਹਮਣੇ ਇਹਦਾ।
ਅੱਛਾ, ਤੁਹਾਡਾ ਕੀ ਨਾਂ ਆ?
ਰਾਜਦੇਵ ਜੀ।
ਤੁਹਾਡਾ ਬਾਈ?
ਮੇਰਾ ਖਾਨ ਬਾਈ।
ਤੇ ਜੇ ਕੁੜੀਆਂ ਇਹ ਵੀਡੀਓ ਦੇਖਦੀਆਂ ਹੋਣਗੀਆਂ, ਉਹ ਤਾਂ ਕਹਿਣਗੀਆਂ ਮੁੰਡੇ ਫੁਕਰੇ ਨੇ।
ਨਹੀਂ ਨਹੀਂ, ਫੁਕਰੇ ਨਹੀਂ ਜੀ ਭਾਊ, ਫੁਕਰੇ ਨਹੀਂ।
ਅਸੀਂ ਫੁਕਰੇ ਹੈ ਨਹੀਂ ਭਾਈ, ਸ਼ਰੀਫ ਬੰਦੇ ਆ ਜੀ।
ਕਬੱਡੀ ਖੇਡਦੇ ਆ।
ਕਬੱਡੀ ਦਾ, ਹਾਂਜੀ।
ਕਿਹੜੀ ਡਿਸਟ੍ਰਿਕਟ ਖੇਡਿਆ, ਚੈਂਪੀਅਨ ਕਿਸੇ ਚੀਜ਼
ਨਹੀਂ ਜੀ, ਆਪਣੇ ਪਿੰਡ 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 ਖੇਡਦੇ ਜੀ।
ਬਹਿਰੀਨ ਖੇਡ ਕੇ ਆਇਆ ਮੈਂ, ਬਾਹਰੋਂ ਖੇਡ ਕੇ ਆਇਆ ਸੀ ਇੱਕ ਵਾਰੀ।
ਆਪਣਾ ਪਿੰਡ ਵਾਲਾ ਹਿਸਾਬ ਆ ਜੀ। ਹਾਂਜੀ।
ਫਿਰ ਕੁੜੀਆਂ ਦੀ ਨੀਤ ਕਾਹਦੀ ਰੱਖਣੀ ਆ? ਫਿਰ ਤਾਂ ਤੁਹਾਨੂੰ ਆਪ ਹੀ ਮਿਲ ਜਾਣੀ ਕੱਲ ਨੂੰ ਕੋਈ ਵਧੀਆ।
ਉਹ ਤਾਂ ਚਲੋ
ਕਰੀਦਾ ਭਾਈ, ਗਰਾਊਂਡ 'ਚ ਮਿਹਨਤ ਕਰੀਦਾ ਫਿਰ।
ਨਹੀਂ, ਮਿਹਨਤ ਦੇ ਹਿਸਾਬ ਨਾਲ ਕੁੜੀਆਂ ਤਾਂ ਆਪ ਡੁੱਲਣਗੀਆਂ ਜੀ, ਸਾਨੂੰ ਨਹੀਂ ਜਾਣ ਦੀ ਲੋੜ। ਤਾਂ ਹੀ ਤਾਂ ਮੈਂ ਆਖਿਆ ਜੀ ਤੁਹਾਨੂੰ, ਅਸੀਂ ਨੀਤ ਮਾੜੀ ਨਹੀਂ ਰੱਖੀ, ਕੁੜੀਆਂ ਨੀਤ ਮਾੜੀ ਰੱਖ ਲੈਂਦੀ ਹੁੰਦੀ ਆ ਕਈ ਵਾਰੀ।
ਕੀ ਨਾਂ ਹੈ ਵੀਰੇ?
ਵਿਸ਼ਾਲ ਵੀਰੇ।
ਤੇ ਸਹੇਲੀ ਨਹੀਂ ਹੈਗੀ?
ਯਾਰ, ਮੈਂ ਛੱਡਤਾ ਉਹਨੂੰ।
ਪਹਿਲਾਂ ਕਹਿੰਦੇ ਸਹੇਲੀ ਛੱਡ ਗਈ।
ਪਹਿਲਾਂ ਵਾਲੀ ਪਹਿਲਾਂ ਛੱਡ ਗਈ, ਹੁਣ ਵਾਲੀ ਨੂੰ ਮੈਂ ਆਪ ਛੱਡਤਾ।
ਬਦਲਾ ਲੈ ਲਿਆ?
ਬਦਲਾ ਆਪਾਂ ਸੁੱਕੀ ਸਿੱਧੀ।
ਯਾਰ ਵੈਲੈਂਟਾਈਨ ਆ, ਮੈਂ ਕਿਹਾ ਵੀ ਸਾਰੇ ਤਾਂ ਭੂੰਡਾ ਚ ਘੁੰਮੀ ਫਿਰਦੇ, ਬਾਈ ਇਕੱਲਾ ਬੈਠਾ।
ਨਹੀਂ, ਮੈਂ ਤਾਂ ਅੱਜ ਬੜੇ ਟਾਈਮ ਬਾਅਦ ਇੱਧਰ ਆਇਆ ਵਾਂ, ਟਾਈਮ ਕੱਢ ਕੇ।
ਦਿਲ ਨਹੀਂ ਕਰਦਾ ਕਿ ਕੁੜੀ ਕਾੜੀ ਨਾਲ ਘੁੰਮਣ ਤੇ?
ਹੁਣ ਨਹੀਂ ਕਰਦਾ।
ਪਹਿਲਾਂ ਕਰਦਾ ਸੀ। ਵੈਲੈਂਟਾਈਨ ਨਹੀਂ ਮਨਾਉਣਾ?
ਨਹੀਂ ਨਹੀਂ।
ਤੇ ਜਿਹੜੇ ਆ ਜਵਾਕ 14-15 ਸਾਲ ਦੇ ਸਹੇਲੀਆਂ ਚੁੱਕੀ ਫਿਰਦੇ, ਉਹਨਾਂ ਨੂੰ ਲੈ ਕੇ ਕੀ ਕਹਿਣਾ?
ਇਹ ਤਾਂ ਯਾਰ ਬੱਚੇ ਆ, ਲਾ ਲੈਂਦੇ ਚਾ ਇਹਨਾਂ ਨੂੰ ਵੀ, ਆਪਾਂ ਤਾਂ ਬਥੇਰਾ ਕੁਛ ਕਰ ਲਿਆ।
ਹੈ ਕੀ ਕੀਤਾ ਬਾਈ?
ਕੀ ਹੁਣ ਜੋ ਤੁਸੀਂ ਕਰਨਾ ਉਹ ਅਸੀਂ ਪਹਿਲਾਂ ਕਰ ਲਿਆ।
ਕਿੰਨੀਆਂ ਸਹੇਲੀਆਂ ਰਹੀਆਂ ਵੈਸੇ ਹੁਣ ਤੱਕ?
ਸਹੇਲੀਆਂ ਮੇਰੀਆਂ ਦੋ ਹੀ ਰਹੀਆਂ।
ਅੱਛਾ, ਤੀਜੀ ਬਣਾਈ ਨਹੀਂ ਕਿ ਵਿਆਹ ਕਰਾਉਣਾ?
ਨਹੀਂ, ਹੁਣ ਕਿਸੇ ਨੂੰ ਨਹੀਂ ਬਣਾਉਣਾ, ਹੁਣ ਕੰਮ ਕਾਰ ਕੰਨੀ ਧਿਆਨ ਦੇਣਾ।
ਹੈ ਬਾਈ, ਕਈ ਲੋਕ ਲੱਗਦਾ ਬ੍ਰੇਕਅਪ ਤੋਂ ਬਾਅਦ ਨਾ ਜ਼ਿਆਦਾ ਸਿਆਣੇ ਹੋ ਜਾਂਦੇ ਨੇ, ਤੇ ਫਿਰ ਜਿਹੜੀ ਛੱਡ ਗਈ ਉਹਦੇ ਬਾਰੇ ਕੀ ਕਹਿਣਾ ਹੈ?
ਉਹ ਹੁਣ ਲਾਤਾ ਉਹਨੂੰ ਦਿਲੋਂ, ਹੁਣ ਉਹਦੇ ਬਾਰੇ ਕੁਛ ਨਹੀਂ ਕਹਿਣਾ।
ਜਿਹਨੂੰ ਤੁਸੀਂ ਛੱਡਤਾ?
ਹੈ?
ਜਿਹਨੂੰ ਤੁਸੀਂ ਛੱਡਤਾ?
ਉਹ ਵੀ ਜਾਣਦੇ, ਹੁਣ ਕਿਸੇ ਨੂੰ ਨਹੀਂ ਰੱਖਣਾ, ਹੁਣ ਆਏਂ ਰਹਿਣਾ ਆਪਾਂ।
ਇਕੱਲੇ ਰਹਿਣਾ ਬਾਈ, ਸਲਮਾਨ ਖਾਨ ਬਣਨਾ।
ਆਪਾਂ ਆਪਦੀ ਜ਼ਿੰਦਗੀ 'ਚ ਆਪ ਇਕੱਲੇ ਠੀਕ ਆ।
ਕੀ ਬਾਤ ਹੈ, ਜ਼ਿਆਦਾ ਇਨਸਪਾਇਰ ਹੋ ਜਾਏ ਲੋਕ ਤੁਹਾਡੇ ਤੋਂ।
ਇੰਸਪਾਇਰ ਹੋਣਾ ਚਾਹੀਦਾ ਵਾ, ਟਾਈਮ ਗਲਤ ਆ।
Thank you by.
ਠੀਕ ਆ।